ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੂੰ ਮੌਤ ਦੀ ਸਜ਼ਾ ਸੁਣਾਈ ਗਈ ਹੈ। ਇਸ ਖਬਰ ਨੇ ਸਾਰੀ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ। ਦੋਸਤੋ, ਇਹ ਪੂਰਾ ਮਾਮਲਾ ਕੀ ਹੈ, ਇਸ ਬਾਰੇ ਜਾਣਕਾਰੀ ਹਾਸਲ ਕਰਾਂਗੇ ਕਿ ਕੀ ਇਹੋ ਜਿਹਾ ਹੋਇਆ ਕਿ ਮੌਤ ਦੀ ਸਜ਼ਾ ਦੇਣੀ ਪਈ। ਸਾਡੇ ਨਾਲ ਰਾਜਨੀਤਿਕ ਵਿਸ਼ਲੇਸ਼ਕ ਡਾਕਟਰ ਅਰੁਣ ਮਿੱਤਰਾ ਨੇ, ਅਸੀਂ ਉਹਨਾਂ ਤੋਂ ਇਸ ਬਾਰੇ ਜਾਣਕਾਰੀ ਹਾਸਲ ਕਰਾਂਗੇ ਕਿ ਆਖਰ ਇਹ ਸਾਰਾ ਮਾਮਲਾ ਕੀ ਹੈ। ਡਾਕਟਰ ਅਰੁਣ ਮਿੱਤਰਾ।
ਭਾਟੀਆ ਜੀ, ਗੱਲ ਇਹ ਹੈ ਕਿ ਕੱਲ੍ਹ ਦੀ ਜਿਹੜੀ ਖਬਰ ਹੈ ਸ਼ੇਖ ਹਸੀਨਾ ਨੂੰ ਫਾਂਸੀ ਦੀ ਸਜ਼ਾ ਦੇਣਾ, ਇਹ ਵੈਸੇ ਤਾਂ ਉਮੀਦ ਸੀ ਕਿ ਜੋ ਮੌਜੂਦਾ ਸਰਕਾਰ ਉੱਥੇ ਬੈਠੀ ਹੈ ਉਹ ਕੋਈ ਚੁਣੀ ਹੋਈ ਸਰਕਾਰ ਨਹੀਂ ਹੈ। ਇੱਕ ਤਰੀਕੇ ਦੀ ਉਹ ਉਹਨੂੰ ਕਹਿੰਦੇ ਨੇ ਕਿ ਵੀ ਅੰਤਰਿਮ ਸਰਕਾਰ ਹੈ। ਉਹਨਾਂ ਨੇ ਹਾਲੇ ਕੋਈ ਚੋਣਾਂ ਦਾ ਵੀ ਐਲਾਨ ਨਹੀਂ ਕੀਤਾ, ਕਦੋਂ ਹੋਣਗੀਆਂ ਚੋਣਾਂ, ਤੇ ਉਹਨਾਂ ਨੇ ਇੱਕ ਇੱਕ ਕੋਰਟ ਬਿਠਾ ਕੇ ਤੇ ਸਜ਼ਾ ਮੌਤ ਦੀ ਸੁਣਾਈ ਹੈ। ਅਸਲ ਵਿੱਚ ਅਗਰ ਤੁਸੀਂ ਇਸ ਦੇ ਪਿਛੋਕੜ ਵਿੱਚ ਜਾਓ ਤਾਂ ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਬੰਗਲਾਦੇਸ਼ ਦੇ ਅੰਦਰ ਆਜ਼ਾਦੀ ਦਾ ਸੰਘਰਸ਼ ਚੱਲ ਰਿਹਾ ਸੀ, ਕਿਉਂਕਿ ਬੰਗਲਾਦੇਸ਼ ਦਾ ਜੋ ਆਜ਼ਾਦੀ ਦਾ ਸੰਘਰਸ਼ ਸੀ ਉਹ ਕੋਈ ਧਰਮ ਦੇ ਆਧਾਰ ਤੇ ਨਹੀਂ ਸੀ, ਉਹ ਭਾਸ਼ਾ ਦੇ ਆਧਾਰ ਤੇ ਸੀ, ਕਿਉਂਕਿ ਪਾਕਿਸਤਾਨ ਦੋ ਹਿੱਸਿਆਂ ਵਿੱਚ ਸੀ, ਇੱਕ ਪੂਰਬੀ ਪਾਕਿਸਤਾਨ ਤੇ ਇੱਕ ਪੱਛਮੀ ਪਾਕਿਸਤਾਨ। ਅਤੇ ਪੱਛਮੀ ਪਾਕਿਸਤਾਨ 'ਚ ਉਰਦੂ ਭਾਸ਼ਾ ਤੇ ਬੰਗਲਾਦੇਸ਼ ਜੋ ਹੈ ਉਧਰ ਬੰਗਲਾ ਭਾਸ਼ਾ ਸੀ। ਇਸ ਲਈ ਇਹ ਹੋਇਆ ਕਿ ਉੱਥੋਂ ਦੇ ਲੋਕਾਂ ਨੇ ਕਿਹਾ ਵੀ ਸਾਡੀ ਭਾਸ਼ਾ ਨੂੰ ਬਰਾਬਰ ਦਾ ਤਰਜੀਹ ਦਿੱਤੀ ਜਾਏ, ਲੇਕਿਨ ਪੱਛਮੀ ਪਾਕਿਸਤਾਨ ਜੋ ਕਿ ਉਦੋਂ ਹਾਵੀ ਸੀ ਉਸਨੇ ਕਿਹਾ ਨਹੀਂ, ਉਰਦੂ ਹੀ ਭਾਸ਼ਾ ਹੋਏਗੀ ਬੰਗਲਾਦੇਸ਼ ਦੀ ਵੀ। ਇਸ ਗੱਲ ਤੇ ਸੰਘਰਸ਼ ਚੱਲਿਆ। ਉਹਨੇ ਫਿਰ ਵੱਖ ਦੇਸ਼ ਦਾ ਇੱਕ ਨਾਰਾ ਦਿੱਤਾ ਤੇ ਸ਼ੇਖ ਮੁਜੀਬੁਰ ਰਹਿਮਾਨ ਜੋ ਕਿ ਇਹ ਇਹਨਾਂ ਹਸੀਨਾ ਵਾਜਿਦ ਦੇ ਪਿਤਾ ਸਨ, ਉਹਨਾਂ ਨੇ ਫਿਰ ਉਹ ਸੰਘਰਸ਼ ਦੀ ਅਗਵਾਈ ਕੀਤੀ। ਉਸ ਦੇ ਵਿੱਚ ਪਾਕਿਸਤਾਨ ਦੀ ਫੌਜ ਨੇ ਬਹੁਤ ਜ਼ਿਆਦਾ ਲੋਕ ਮਾਰੇ। ਮੈਂ ਜਦੋਂ ਢਾਕਾ ਵਿੱਚ ਮੈਂ ਗਿਆ ਤਾਂ ਮੈਨੂੰ ਉਹਨਾਂ ਨੇ ਦਿਖਾਇਆ ਕਿ ਕਿਹੜੀ ਕਿਹੜੀ ਥਾਂ ਤੇ ਲੋਕ ਮਾਰੇ ਗਏ। ਤੀਹ ਲੱਖ ਲੋਕ ਪਾਕਿਸਤਾਨੀ ਫੌਜ ਨੇ ਮਾਰੇ। ਕੋਈ ਛੋਟੀ ਗਿਣਤੀ ਨਹੀਂ ਹੈ ਬੰਗਲਾਦੇਸ਼ ਵਰਗੇ ਮੁਲਕ 'ਚ ਤੀਹ ਲੱਖ ਲੋਕ ਮਾਰਨਾ। ਉਹਨਾਂ ਵਿੱਚ ਜ਼ਿਆਦਾ ਗਿਣਤੀ ਵਿਦਿਆਰਥੀਆਂ ਦੀ ਤੇ ਹੋਰ ਜਿਹੜੇ ਪੜ੍ਹੇ ਲਿਖੇ ਸੀਗੇ ਲੋਕ, ਇੰਜੀਨੀਅਰ, ਡਾਕਟਰ, ਇਹਨਾਂ ਦੀ ਹੱਤਿਆ ਬਹੁਤ ਹੋਈ।
ਤੇ ਉਸ ਤੋਂ ਬਾਅਦ ਜਦੋਂ ਬੰਗਲਾਦੇਸ਼ ਆਜ਼ਾਦ ਹੋਇਆ, ਭਾਰਤ ਨੇ ਉਸ ਵੇਲੇ ਮਦਦ ਕੀਤੀ ਅਤੇ ਮੁਕਤੀ ਵਾਹਿਨੀ ਦੇ ਰਾਹੀਂ ਉਹ ਆਜ਼ਾਦੀ ਮਿਲੀ ਅਤੇ ਉਸ ਵੇਲੇ ਬੰਗਲਾਦੇਸ਼ ਵਿੱਚ ਜੋ ਪਾਕਿਸਤਾਨੀ ਫੌਜ ਸੀ, ਉਸਨੇ ਤਿਰਾਨਵੇਂ ਹਜ਼ਾਰ ਸੈਨਿਕਾਂ ਨੇ ਜਨਰਲ ਨਿਆਜ਼ੀ ਦੀ ਅਗਵਾਈ ਵਿੱਚ ਆਪਣੇ ਆਪਣੇ ਗੋਡੇ ਟੇਕੇ ਤੇ ਉਹ ਲੜਾਈ ਮੁੱਕੀ ਤੇ ਬੰਗਲਾਦੇਸ਼ ਦੀ ਸਥਾਪਨਾ ਹੋਈ। ਬੰਗਲਾਦੇਸ਼ ਉਸ ਤੋਂ ਬਾਅਦ ਇੱਕ ਸੈਕੂਲਰ ਮੁਲਕ ਬਣਿਆ ਅਤੇ ਉਹ ਸਾਡੇ ਨਾਲ ਉਸਦੇ ਸੰਬੰਧ ਬੜੇ ਅੱਛੇ ਰਹੇ। ਤੇ ਹੁਣ ਜਦੋਂ ਸਮਾਂ ਬੀਤ ਜਾਂਦਾ ਹੈ ਤਾਂ ਲੋਕਾਂ ਦੀਆਂ ਸਮੱਸਿਆਵਾਂ ਹੁੰਦੀਆਂ ਹੀ ਹਨ, ਉਹਨਾਂ ਸਮੱਸਿਆਵਾਂ ਦਾ ਹੱਲ ਹੋਣਾ ਚਾਹੀਦਾ ਹੈ। ਅਸੀਂ ਇਸ ਗੱਲ ਦੇ ਹੱਕ ਵਿੱਚ ਹਾਂ। ਤੇ ਜਦੋਂ ਹੁਣ ਲੋਕਾਂ ਦੇ ਉੱਤੇ ਹੋਰ ਮੰਗਾਂ ਨੂੰ ਲੈ ਕੇ, ਖਾਸ ਤੌਰ ਤੇ ਇਹ ਮੰਗ ਸੀ ਕਿ ਵੀ ਜੋ ਇਕਹੱਤਰ ਵਿੱਚ ਉਦੋਂ ਸ਼ਹੀਦ ਹੋਏ ਬੰਗਲਾਦੇਸ਼ ਦੇ, ਉਹਨਾਂ ਦੇ ਪਰਿਵਾਰਾਂ ਨੂੰ ਰਿਜ਼ਰਵੇਸ਼ਨ ਸੀ ਵੀ ਇਹ ਰਿਜ਼ਰਵੇਸ਼ਨ ਹੁਣ ਘਟਾਈ ਜਾਏ, ਇੱਕ ਪੀੜ੍ਹੀ ਨੂੰ ਮਿਲ ਗਈ, ਅਗਲੀਆਂ ਪੀੜ੍ਹੀ ਦਰ ਪੀੜ੍ਹੀ ਇਹ ਰਿਜ਼ਰਵੇਸ਼ਨ ਉਸ ਬੇਸ ਤੇ ਨਾ ਰਹੇ। ਇਸ ਗੱਲ ਤੇ ਉਹ ਇਹ ਜੋ ਸੰਘਰਸ਼ ਵਿਦਿਆਰਥੀਆਂ ਨੇ ਸ਼ੁਰੂ ਕੀਤਾ, ਫਿਰ ਉਹ ਫੈਲ ਗਿਆ ਤੇ ਅਖੀਰ ਵਿੱਚ ਜੋ ਉੱਥੇ ਜਮਾਤ ਇਸਲਾਮੀ, ਜੋ ਕਿ ਇਹ ਜੋ ਮੁਸਲਿਮ ਕੱਟੜਪੰਥੀ ਲੋਕ ਹਨ, ਉਹ ਅੱਗੇ ਆ ਗਏ, ਉਹ ਹਾਵੀ ਹੋ ਗਏ ਤੇ ਇਸ ਲਹਿਰ ਨੇ ਫਿਰ ਨਵਾਂ ਹੀ ਰੂਪ ਲੈ ਲਿਆ, ਵਿਦਿਆਰਥੀਆਂ ਤੋਂ ਹੱਥ ਚੋਂ ਨਿਕਲ ਕੇ ਉਹ ਬਾਹਰ ਹੋ ਗਈ। ਉਦੋਂ ਹਸੀਨਾ ਵਾਜਿਦ ਸਮਝ ਨਹੀਂ ਪਾਏ ਵੀ ਇਸ ਮੂਵਮੈਂਟ ਨੂੰ ਕਿਵੇਂ ਸੰਭਾਲੀਏ। ਉਹਨਾਂ ਨੇ ਥੋੜੀ ਜੋ ਹੈ ਇੱਕ ਰਿਪਰੈਸ਼ਨ, ਮਤਲਬ ਦਮਨਕਾਰੀ ਨੀਤੀ ਵੀ ਅਪਣਾਈ, ਜਿਸ 'ਚ ਬਹੁਤ ਸਾਰੇ ਜੋ ਵਿਦਿਆਰਥੀ ਮਾਰੇ ਗਏ, ਜਿਸ ਕਰਕੇ ਰੋਸ ਹੋਰ ਭੜਕ ਗਿਆ। ਮੁਹੰਮਦ ਯੂਨਸ ਸਲੀਮ, ਜੋ ਕਿ ਜਿਨ੍ਹਾਂ ਨੇ ਕਿਹਾ ਜਾਂਦਾ ਕਿ ਇਹ ਉੱਥੇ ਬੰਗਲਾਦੇਸ਼ ਦੇ ਵਿਕਾਸ ਵਿੱਚ ਗ੍ਰਾਮੀਣ ਬੈਂਕ ਦੀ ਸਥਾਪਨਾ ਕੀਤੀ, ਜਿਨ ਜਿਸ ਨੂੰ ਕਿ ਬਾਅਦ ਵਿੱਚ ਹਸੀਨਾ ਵਾਜਿਦ ਨੇ ਇੱਕ ਪਾਸੇ ਲਾਇਆ, ਉਹ ਅਮਰੀਕਾ ਚਲੇ ਗਏ ਸੀ ਤੇ ਉਹ ਉੱਥੋਂ ਵਾਪਸ ਆਏ। ਹੁਣ ਇਹ ਗੱਲ ਸਾਹਮਣੇ ਆ ਗਈ ਹੈ ਕਿ ਕਿਉਂਕਿ ਅਮਰੀਕਾ ਹਸੀਨਾ ਵਾਜਿਦ ਤੋਂ ਅੱਡੇ ਮੰਗਦਾ ਸੀ, ਨਾਲ ਦੇ ਕੋਈ ਟਾਪੂ ਸੀ, ਹਸੀਨਾ ਵਾਜਿਦ ਉਸ ਨੂੰ ਇਨਕਾਰੀ ਸੀ ਤੇ ਇਸ ਲਈ ਅਮਰੀਕਾ ਨੇ ਪੂਰੀ ਦਖਲਅੰਦਾਜ਼ੀ ਕਰਕੇ ਹਸੀਨਾ ਵਾਜਿਦ ਦੀ ਸਰਕਾਰ ਨੂੰ ਡੇਗਿਆ ਤੇ ਹੁਣ ਉੱਥੇ ਇਸਲਾਮਿਕ ਕੱਟੜਪੰਥੀ ਆ ਗਏ। ਜਿਸ ਪਾਕਿਸਤਾਨ ਤੋਂ ਆਜ਼ਾਦੀ ਲਈ ਸੀ, ਹੁਣ ਉਸ ਪਾਕਿਸਤਾਨ ਨਾਲ ਉਹਨਾਂ ਨੇ ਸੰਬੰਧ ਸਥਾਪਿਤ ਕਰ ਲਏ ਤੇ ਪਾਕਿਸਤਾਨੀਆਂ ਨੂੰ ਉੱਥੇ ਆਉਣ ਜਾਣ ਲਈ ਵੀਜ਼ੇ ਦੀ ਵੀ ਲੋੜ ਨਹੀਂ। ਹੁਣ ਕੌਣ ਪਾਕਿਸਤਾਨੀ ਉੱਥੇ ਆਏਗਾ, ਕੌਣ ਜਾਏਗਾ, ਕੁਝ ਪਤਾ ਨਹੀਂ। ਉੱਥੇ ਹੁਣ ਘੱਟ ਗਿਣਤੀਆਂ ਤੇ ਹਮਲੇ ਵੀ ਹੋਏ, ਵੱਡੀ ਗਿਣਤੀ ਵਿੱਚ ਹਮਲੇ ਹੋਏ, ਜਿਹਦੇ ਵਿੱਚ ਬਹੁਤ ਸਾਰੇ ਹਿੰਦੂਆਂ ਦੇ ਮੰਦਰ ਵੀ ਢਾਏ ਗਏ ਤੇ ਬਹੁਤ ਸਾਰੇ ਹਿੰਦੂਆਂ ਨੂੰ ਮਾਰਿਆ ਵੀ ਗਿਆ। ਇਹ ਸਭ ਕੁਝ ਵੀ ਹੋਇਆ। ਹੁਣ ਸਵਾਲ ਇਹ ਹੈ ਕਿ ਐਸੀ ਹਸੀਨਾ ਵਾਜਿਦ ਨੇ ਬਿਆਨ ਦਿੱਤਾ ਹੈ।
ਕਿ ਇਹ ਜੋ ਕਚਹਿਰੀ ਬਿਠਾਈ ਗਈ ਹੈ ਮੇਰੇ ਖਿਲਾਫ, ਇਹ ਗੈਰ ਕਾਨੂੰਨੀ ਹੈ, ਕਿਉਂਕਿ ਕੋਈ ਚੁਣੀ ਹੋਈ ਸਰਕਾਰ ਨਹੀਂ ਹੈ। ਇਸ ਲਈ ਚੁਣੀ ਹੋਈ ਸਰਕਾਰ ਹੀ ਜਦੋਂ ਨਹੀਂ ਹੈ, ਉਹ ਮੇਰੇ ਉੱਪਰ ਕਿਸ ਤਰ੍ਹਾਂ ਦੇ ਨਾਲ ਇਹ ਦੋਸ਼ ਮੜ੍ਹ ਕੇ ਤੇ ਮੈਨੂੰ ਫਾਂਸੀ ਦੀ ਸਜ਼ਾ ਦਿੰਦੀ ਹੈ। ਭਾਰਤ ਤੇ ਹੁਣ ਇਹ ਇਹ ਦਬਾਅ ਪਾਇਆ ਜਾ ਰਿਹਾ ਕਿ ਹਸੀਨਾ ਵਾਜਿਦ ਨੂੰ ਉੱਥੇ ਭੇਜੇ। ਜਦੋਂ ਤੋਂ ਇਹ ਹੁਣ ਨਵੀਂ ਸਰਕਾਰ ਆਈ ਹੈ, ਭਾਰਤ ਦੇ ਸੰਬੰਧ ਬੰਗਲਾਦੇਸ਼ ਨਾਲ ਖਰਾਬ ਹੋਏ ਹਨ। ਉਸ ਤੋਂ ਪਹਿਲੇ ਸਾਡੇ ਸੰਬੰਧ ਬੰਗਲਾਦੇਸ਼ ਨਾਲ ਬਹੁਤ ਅੱਛੇ ਸਨ। ਇੱਕ ਬੰਗਲਾਦੇਸ਼ ਹੀ ਸਾਡਾ ਬਹੁਤ ਵੱਡਾ ਮਿੱਤਰ ਮੁਲਕ ਰਿਹਾ ਇਸ ਇਸ ਜਗ੍ਹਾ ਤੇ, ਕਿਉਂਕਿ ਅਸੀਂ ਉਹਨਾਂ ਦੀ ਮਦਦ ਵੀ ਕੀਤੀ ਤੇ ਉੱਥੇ ਇੱਕ ਸੈਕੂਲਰ ਢਾਂਚੇ ਦੀ ਸਰਕਾਰ ਵੀ ਬਣੀ। ਸੋ ਇਹ ਇਹ ਮਸਲਾ ਬਹੁਤ ਗੰਭੀਰ ਹੈ। ਇਹ ਮਸਲਾ ਇਸ ਖਿੱਤੇ ਲਈ ਬੜੇ ਹੀ ਇੱਕ ਇੱਕ ਵੱਡਾ ਮੋੜ ਹੈ। ਇਸ ਦੇ ਕੀ ਅੰਜਾਮ ਹੋਏਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਹਾਂ ਡਾਕਟਰ ਸਾਹਿਬ, ਜਿਵੇਂ ਤੁਸੀਂ ਦੱਸਿਆ ਕਿ ਉੱਥੇ ਕੋਈ ਚੁਣੀ ਹੋਈ ਸਰਕਾਰ ਨਹੀਂ, ਉੱਥੇ ਅੰਤਰਿਮ ਸਰਕਾਰ ਹੈ ਔਰ ਫਰਵਰੀ ਦੇ ਵਿੱਚ ਉਸ ਦੇਸ਼ ਦੇ ਵਿੱਚ ਚੋਣਾਂ ਹੋਣੀ ਹੈ ਔਰ ਜਿਹੜੇ ਰੂਲਿੰਗ ਲੋਕ ਨੇ, ਰੂਲਿੰਗ ਪਾਰਟੀ ਹੈ, ਇਹ ਜਿਹੜੀ ਸ਼ੇਖ ਹਸੀਨਾ ਦੀ ਪਾਰਟੀ ਹੈ, ਉਹਦੇ ਤੇ ਬੈਨ ਵੀ ਲਗਾ ਰਹੀ ਹੈ ਔਰ ਕੱਟੜਪੰਥੀ ਜਿਹੜੇ ਹੈ ਉੱਥੇ ਹਾਵੀ ਹੁੰਦੇ ਜਾ ਰਹੇ ਹੈ ਔਰ ਪਾਕਿਸਤਾਨ ਨਾਲ ਸਬੰਧ ਉਹਦੇ ਸੁਖਾਵੇਂ ਹੋਣ ਕਰਕੇ ਸਾਡੇ ਦੇਸ਼ ਨੂੰ ਦੋ ਸਰਹੱਦਾਂ ਤੇ ਫੇਰ ਉਸ ਤਰ੍ਹਾਂ ਦਾ ਜਿਹੜਾ ਟੈਨਸ਼ਨ ਹੈ, ਜਿਹੜਾ ਉਹ ਦਬਾਅ ਮਹਿਸੂਸ ਹੋਏਗਾ। ਤੋ ਕਿਸ ਤਰ੍ਹਾਂ ਤੁਸੀਂ ਸਮਝਦੇ ਹੋ ਕਿ ਸਾਨੂੰ ਕਿਸ ਤਰ੍ਹਾਂ ਇਹਦੇ ਬਾਰੇ ਆਪਣਾ ਰਵੱਈਆ ਅਪਣਾਉਣਾ ਚਾਹੀਦਾ?
ਮੈਂ ਸਮ ਸਮਝਦਾ ਕਿ ਭਾਰਤ ਨੂੰ ਜੇ ਹਸੀਨਾ ਨੂੰ ਉਹ ਬਾਹਰ ਕੱਢਣ ਦੀ ਗੱਲ ਤੇ ਬੰਗਲਾਦੇਸ਼ ਨੂੰ ਭੇਜਣ ਦੀ ਗੱਲ ਕਰਦੇ ਹਨ, ਤਾਂ ਸਾਨੂੰ ਪਹਿਲੀ ਗੱਲ ਤੇ ਇਸ ਬਾਰੇ ਡੂੰਘੀ ਵਿਚਾਰ ਕਰਨੀ ਚਾਹੀਦੀ ਹੈ, ਕਿਉਂਕਿ ਇਹ ਕੇਵਲ ਸਾਡੀ ਸਰਕਾਰ ਦਾ ਮਾਮਲਾ ਨਹੀਂ, ਵਿਰੋਧੀ ਧਿਰਾਂ ਨੂੰ ਵੀ ਨਾਲ ਲੈ ਕੇ ਰਾਏ ਮਸ਼ਵਰਾ ਕਰਕੇ। ਉਦੋਂ ਇਹ ਇਕਹੱਤਰ 'ਚ ਬਹੁਤ ਵੱਡੀ ਲੜਾਈ ਹੋਈ ਸੀ ਤੇ ਇੰਦਰਾ ਗਾਂਧੀ ਉਦੋਂ ਉਦੋਂ ਸਾਡੇ ਪ੍ਰਧਾਨ ਮੰਤਰੀ ਸੀ ਤੇ ਜਨਰਲ ਮਾਨਕ ਸ਼ਾਹ ਫੌਜ ਦੀ ਅਗਵਾਈ ਕਰ ਰਹੇ ਸਨ। ਇਸ ਲਈ ਸਭ ਨੂੰ ਨਾਲ ਲੈ ਕੇ ਫੈਸਲਾ ਕਰਨਾ ਚਾਹੀਦਾ ਹੈ, ਕਾਹਲੀ ਵਿੱਚ ਕੋਈ ਫੈਸਲਾ ਨਹੀਂ ਕਰਨਾ ਚਾਹੀਦਾ, ਕਿਉਂਕਿ ਜੇ ਉਹਨਾਂ ਨੂੰ ਭੇਜ ਦਿੰਦੇ ਆ ਤਾਂ ਫਿਰ ਉਹਨਾਂ ਨੂੰ ਫਾਂਸੀ ਨਿਸ਼ਚਿਤ ਹੈ ਤੇ ਫਿਰ ਸਾਡੇ ਸੰਬੰਧ ਕੋਈ ਬੰਗਲਾਦੇਸ਼ ਨਾਲ ਇਸ ਸਰਕਾਰ ਦੇ ਨਾਲ ਚੰਗੇ ਹੋ ਜਾਣਗੇ ਉਸ ਤੋਂ ਬਾਅਦ ਵੀ, ਇਹ ਕੋਈ ਜ਼ਰੂਰੀ ਨਹੀਂ ਹੈ, ਕਿਉਂਕਿ ਉਹ ਉਹ ਇੱਕ ਕੱਟੜਪੰਥੀ ਸਰਕਾਰ ਹੈ ਜਿਸ ਦੇ ਵਿੱਚ ਕਿਸ ਕਿਸਮ ਦਾ ਅਨਸਰ ਆਏਗਾ। ਅਮਰੀਕਾ ਦੀ ਦਖਲਅੰਦਾਜ਼ੀ ਅੱਜ ਪਾਕਿਸਤਾਨ ਵਿੱਚ ਬਹੁਤ ਵੱਧ ਗਈ ਹੈ ਤੇ ਫਿਰ ਹੋ ਹੋਰ ਵੀ ਵਧੇਗੀ। ਚੀਨ ਦੀ ਵੀ ਦਖਲਅੰਦਾਜ਼ੀ ਵੱਧ ਸਕਦੀ ਹੈ। ਸੋ ਇਹ ਜੋ ਖਿੱਤਾ ਹੈ ਨਾ ਦੱਖਣੀ ਏਸ਼ੀਆ, ਇੱਕ ਪਾਸੇ ਚੀਨ, ਇੱਕ ਪਾਸੇ ਪਾਕਿਸਤਾਨ, ਇੱਕ ਇੱਕ ਪਾਸੇ ਬੰਗਲਾਦੇਸ਼, ਸਾਡੇ ਲਈ ਇਹ ਹਾਲਾਤ ਬਹੁਤ ਅਣਸੁਖਾਵੇਂ ਹਨ ਤੇ ਸਾਨੂੰ ਬੜਾ ਫੂਕ ਫੂਕ ਕੇ ਕਦਮ ਚੁੱਕਣਾ ਪੈਣਾ ਹੈ, ਕਿਉਂਕਿ ਜੇ ਅਸੀਂ ਕੋਈ ਇੱਦਾਂ ਦੀ ਇਹ ਗੱਲ ਕੀਤੀ ਕਿ ਅਸੀਂ ਵੀ ਲੜਾਈ ਲਾ ਦਿਆਂਗੇ, ਉਹ ਸਾਡੇ ਲਈ ਸੌਖਾ ਨਹੀਂ ਹੋਏਗਾ। ਤਿੰਨ ਫਰੰਟ ਹੋ ਜਾਣਗੇ ਫਿਰ। ਚੀਨ ਭਾਵੇਂ ਸਿੱਧੀ ਲੜਾਈ ਨਾ ਲੜੇ, ਲੇਕਿਨ ਇਹ ਹੁਣ ਸਾਹਮਣੇ ਹੈ ਕਿ ਚੀਨ ਅਮਰੀਕਾ ਇਹਦੇ ਆਪਣੇ ਪਾਕਿਸਤਾਨ ਨਾਲ ਆਪਰੇਸ਼ਨ ਸਿੰਦੂਰ ਦੇ ਦੌਰਾਨ ਵੀ ਖੜਿਆ, ਆਉਣ ਵਾਲੇ ਸਮੇਂ ਵਿੱਚ ਵੀ। ਅਸਲ ਵਿੱਚ ਤਾਂ ਦੱਖਣੀ ਏਸ਼ੀਆ ਨੂੰ ਸ਼ਾਂਤੀ ਦਾ ਖੇਤਰ ਘੋਸ਼ਿਤ ਕਰਨਾ ਚਾਹੀਦਾ, ਪਰ ਹੋ ਉਲਟ ਰਿਹਾ। ਅਸੀਂ ਇੱਥੇ ਹਥਿਆਰਾਂ ਦੀ ਦੌੜ 'ਚ ਲੱਗੇ ਹੋਏ ਹਾਂ। ਪਰਮਾਣੂ ਹਥਿਆਰ ਇਸ ਖਿੱਤੇ ਦੇ ਪਾਕਿਸਤਾਨ ਕੋਲ ਹਨ, ਸਾਡੇ ਕੋਲ ਹਨ, ਉਧਰੋਂ ਚੀਨ ਕੋਲ ਹਨ। ਇਹ ਬਹੁਤ ਹੀ ਗੰਭੀਰ ਸਥਿਤੀ ਬਣ ਗਈ ਹੈ। ਇਹ ਇਸ ਖਿੱਤੇ ਨੂੰ ਬਹੁਤ ਹੀ ਗਲਤ ਦਿਸ਼ਾ ਵੱਲ ਵੀ ਲਿਜਾ ਸਕਦੀ ਹੈ। ਭਾਰਤ ਇੱਕ ਵੱਡਾ ਦੇਸ਼ ਹੈ, ਇਸ ਲਈ ਸਾਨੂੰ ਬੜੇ ਹੀ ਸੋਚ ਸਮਝ ਕੇ ਇੱਕ ਵੱਡੇ ਭਰਾ ਵਾਂਗ ਵੀ ਚੱਲਣਾ ਚਾਹੀਦਾ ਤੇ ਸਭ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਇਹ ਜੋ ਕਰਨੀ ਚਾਹੀਦੀ ਹੈ। ਫਾਲਤੂ ਦੇ ਦਮਗਜੇ, ਜਿਵੇਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਸਾਡੇ ਪ੍ਰਧਾਨ ਮੰਤਰੀ ਨੇ ਕਿਹਾ कि आगे से कोई भी अगर आतंकवादी घटना यहाँ पे होएगी तो हम उसको अपने देश पे आक्रमण मानेंगे। ਹੁਣ ਆਤੰਕਵਾਦੀ ਘਟਨਾ ਤੇ ਹੋ ਗਈ ਦਿੱਲੀ ਦੇ ਵਿੱਚ, ਸ੍ਰੀਨਗਰ ਵਿੱਚ ਵੀ ਬੰਬ ਬਲਾਸਟ ਹੋਇਆ, ਉਹ ਪਤਾ ਨਹੀਂ ਕੀ ਹੈ। ਸੋ ਇਸ ਘਟਨਾ ਨੂੰ ਲੈ ਕੇ ਜੇ ਹੁਣ ਤੁਸੀਂ ਪਾਕਿਸਤਾਨ ਤੇ ਹਮਲਾ ਕਰੋਗੇ ਤਾਂ ਹਾਲਤ ਬਹੁਤ ਖਰਾਬ ਹੋਣ ਵਾਲੇ ਹਨ। ਇਸ ਲਈ ਸੋਚ ਸਮਝ ਕੇ ਕਦਮ ਲੈਣ ਦੀ ਲੋੜ ਹੈ। ਇਹ ਦਮਗਜੇ ਮਾਰਨ ਦੀ ਲੋੜ ਨਹੀਂ, ਇਹਨਾਂ ਦਮਗਜਿਆਂ ਚੋਂ ਕੁਝ ਨਹੀਂ ਨਿਕਲਣਾ। ਸ਼ਾਂਤੀ ਲਈ ਸਾਨੂੰ ਕਦਮ ਉਠਾਣੇ ਚਾਹੀਦੇ ਹਨ। ਉਹ ਕਿਵੇਂ ਚੱਕੇ ਜਾਣ, ਇਹ ਇੱਕ ਗੰਭੀਰ ਮਸਲਾ ਹੈ। ਇਸ ਦੇ ਬਾਰੇ ਵਾਰ-ਵਾਰ ਰਾਏ ਕਰਕੇ ਤੇ ਅੱਗੇ ਚੱਲਣਾ ਪਏਗਾ।
ਤੁਹਾਨੂੰ ਯਾਦ ਹੈ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਜਦੋਂ ਬੰਗਲਾਦੇਸ਼ ਆਪਣੀ ਆਜ਼ਾਦੀ ਲਈ ਲੜ ਰਿਹਾ ਸੀ ਔਰ ਹਿੰਦੁਸਤਾਨ ਨੇ ਉਹਦੀ ਸਹਾਇਤਾ ਕੀਤੀ, ਤਾਂ ਅਮਰੀਕਾ ਨੇ ਹਿੰਦੁਸਤਾਨ ਦੇ ਖਿਲਾਫ ਸੱਤਵਾਂ ਬੇੜਾ ਭੇਜਣ ਦੀ ਵੀ ਆਲੋ ਘੋਸ਼ਣਾ ਕੀਤੀ, ਜਿਸ ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਬਹੁਤ ਸਖਤੀ ਨਾਲ ਉਹਦਾ ਮੁਕਾਬਲਾ ਕੀਤਾ ਔਰ ਅਮਰੀਕਾ ਨੂੰ ਆਪਣਾ ਫੈਸਲਾ ਬਦਲਣਾ ਪਿਆ। ਦੋਸਤੋ, ਇਸ ਮੁੱਦੇ ਤੇ ਡਾਕਟਰ ਅਰੁਣ ਮਿੱਤਰਾ ਨੇ ਬੜੇ ਵਿਸਤਾਰ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਹੈ। ਤੁਹਾਨੂੰ ਇਹ ਵਿਚਾਰ ਕਿਹੋ ਜਿਹੇ ਲੱਗੇ? ਇਸ ਨੂੰ ਜੇ ਅੱਛੇ ਲੱਗੇ ਤਾਂ ਲਾਈਕ ਕਰਿਓ ਤੇ ਸ਼ੇਅਰ ਕਰਿਓ, ਔਰ ਜੇ ਤੁਹਾਡੇ ਵਿਚਾਰ ਇਸ ਤੋਂ ਕੋਈ ਅਲੱਗ ਨੇ ਤਾਂ ਸਾਨੂੰ ਉਹ ਆਪਣੇ ਕਮੈਂਟ ਜ਼ਰੂਰ ਲਿਖਿਓ। ਕੱਲ੍ਹ ਨੂੰ ਫੇਰ ਕਿਸੇ ਹੋਰ ਮੁੱਦੇ ਤੇ ਮਿਲਾਂਗੇ। ਧੰਨਵਾਦ।